लाइट पत नी किथां हाल आहे इते ਹਾਂਜੀ ਜੀ ਸਭ ਤੋਂ ਪਹਿਲਾਂ ਤਾਂ ਦੋਬਾਣੀ 24 ਦੀ ਟੀਮ ਵੱਲੋਂ ਤੁਹਾਡਾ ਵੈਲਕਮ ਆ ਤੇ ਫੋਵਾੜਾ ਦੁਆਰਾ ਜੁਆਇਨ ਕੀਤਾ ਜੀ ਸਾਡਾ ਥਾਣਾ ਮੁਕਸਰ ਹੋ ਜੋ ਤੇ ਸਾਡੀਆਂ ਸ਼ੋਭੀ ਸ਼ਾਵਾਂ ਤੁਹਾਡੇ ਨਾਲ ਆ ਜੀ ਤੁਹਾਡੀ ਡਿਊਟੀ ਨੂੰ ਤੁਹਾਡਾ ਸਾਰਾ ਸ਼ਹਿਰ ਫੋਵਾੜਾ ਤੁਹਾਨੂੰ ਯਾਦ ਕਰਦਾ ਜੀ ਤੇ ਅੱਜ ਸਰ ਪੁਲਾਰਾਈ ਚੌਂਕ ਹਾਰਪੋਰਟ ਤੇ ਨਾਕਾ ਕਿਸਮ ਦੀ ਲਾਇਆ ਸਰ ਮਾਨਯੋਗ ਐਸਐਸਪੀ ਸਾਹਿਬ ਕਪੂਤਲਾ ਤੇ ਐਸਐਸਪੀ ਸਾਹਿਬ ਦੁਆਰਾ ਜਿੱਦਿ ਦੀ ਸ਼ਾਮ ਮੈਂ ਜਾਣ ਪਿਆ ਤੁਸੀਂ ਜਿਵੇਂ ਬਖੋਰ ਪੁਆਇੰਟ ਤੇ ਨਾਕਾ ਬੰਦੀ ਹੋਈ ਸੀ ਜਿਵੇਂ ਅੱਜ ਇਹ ਪੁਲਾਰਾਈ ਚੌਂਕ ਤੇ ਨਾਕਾ ਬੰਦੀ ਕੀਤੀ ਹੈ ਤੇ ਦਿੱਤੀ ਸੀ ਟ੍ਰਿਪਲ ਆਈਡੀ ਤੇ ਆਈਪੀ ਚ ਮਿਊਜ਼ਿਕ ਵਾਲੀਆਂ ਕੁਝ ਗੱਟੀਆਂ ਦੇ ਚਲਾਨ ਕੀਤੇ ਸਭ ਤੁਹਾਡੀ ਡਿਊਟੀ ਨੂੰ ਦੇਖਦੇ ਆ ਤੁਹਾਨੂੰ ਪੰਜਾਬ ਸਰਕਾਰ ਲੋ ਵੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਉਹਦੀਆਂ ਵੀ ਮੁਬਾਰਕਾਂ ਸਰ ਤੇ ਤੁਸੀਂ ਹੁਣ ਗਲਤ ਅੰਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਹਾਨੂੰ ਨਹੀਂ ਮਿਲਣਾ ਕਿਹਾ ਵੇਖੇ ਦੀ ਤਰ੍ਹਾਂ ਕਿ ਕੋਈ ਵੀ ਇਲਾਕੇ ਵਿੱਚ ਗਲਤ ਕੰਮ ਨਾ ਕਰੋ ਤੇ ਅਗਰ ਤੁਸੀਂ ਕੋਈ ਵੀ ਗਲਤ ਕੰਮ ਕਰੋਗੇ ਤੇ ਉਹਦਾ ਤੁਹਾਨੂੰ ਪੀਨ-ਚੀਚਾ ਝੁਕਣਾ ਪਊਗਾ ਤੁਹਾਡੇ ਖਲਾਫ ਸੈਕਸ਼ਨ ਤੇ ਸ਼ਹਿਰ ਵਾਸੀ ਨੂੰ ਕੀ ਪੇਲਾ ਵੀ ਕੋਈ ਕੋਈ ਗਲਤ ਕੋਈ ਕਿਸੇ ਅਨਸਰ ਵਾਲੇ ਪਤਾ ਲੱਗਦਾ ਹੈ ਤਾਂ ਤੁਹਾਨੂੰ ਇਤਲਾਹ ਕਰਨ ਹਾਂਜੀ ਬਿਲਕੁਲ ਜੀ ਸਾਨੂੰ ਇਤਲਾਹ ਕਰਨ ਤੇ ਇੱਕ ਸ਼ਹਿਰ ਵਾਸੀਆਂ ਨੂੰ ਮੈਸੇਜ ਹੈ ਕਿ ਜਿਹੜੇ ਛੋਟੇ ਬੱਚੇ ਆਂਡਰੀਵ ਉਹਨਾਂ ਨੂੰ ਵੀ ਦੇਖਣਾ ਦਿੱਤੀ ਜਾਂਦੀ ਹੈ ਗੌਰਮੈਂਟ ਨੇ ਕਰਦਾ ਸਾਰਾ ਰੁਟੀਨ ਨਾਕਾਬੰਦੀ ਇਸ ਤਰ੍ਹਾਂ ਚੱਲਦੀ ਰਹੇਗੀ ਤੁਹਾਡੇ ਵੱਲੋਂ ਕਾਰਵਾਈ ਹੁੰਦੀ ਰਹੇਗੀ ਜੀ ਹਾਂਜੀ ਬਿਲਕੁਲ ਜੀ ਇਲਾਕੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਨ ਵਾਲੇ ਜਾਂ ਪੁਲਿਸ ਦੇ ਪਟਾਕੇ ਮਾਰਦੇ ਜਾਂ ਹਾਈਕੀ ਚੀਜ਼ ਮਿਊਜ਼ਿਕ ਚਲਾਉਦੇ ਹਨ ਉਹਨਾਂ ਦੇ ਖਿਲਾਫ ਜੁਰਮ ਲਗਾਤਾਰੀ ਕਾਰਵਾਈ ਚੱਲੇ ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਥੈਂਕ ਯੂ